ਸਤਿ ਸ਼੍ਰੀ ਅਕਾਲ ਦੋਸਤੋ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ।
ਜੀ। ਸੋ ਦੋਸਤੋ, 2023 ਦਾ ਵਰ੍ਹਾ ਆਪਣੀਆਂ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਸਮਾਪਤ ਹੋ ਗਿਆ। 2024 ਦੇ ਵਿੱਚ ਬੈਠੇ ਹੋਏ ਅੱਜ ਆਪਾਂ ਗੱਲ ਕਰ ਰਹੇ ਹਾਂ Lok Ran Channel Punjabi ਤੇ ਸਾਰੀ ਟੀਮ ਵੱਲੋਂ ਸਾਡੀ ਸਾਰੀ ਹੀ ਵਿਊਅਰਸ਼ਿਪ ਨੂੰ ਬਹੁਤ-ਬਹੁਤ ਮੁਬਾਰਕਾਂ। 23 ਬਦਲ ਗਿਆ ਆਪਣੇ ਇਤਿਹਾਸ ਦੇ ਨਾਲ, ਪਰ ਡੇਟਾ ਤਰੀਕਾ ਤੋਂ ਇਲਾਵਾ ਬਹੁਤ ਉਹ ਘੱਟ ਚੀਜ਼ਾਂ ਨੇ ਜਿਹੜੀਆਂ ਬਦਲਦੀਆਂ ਨੇ। ਹੁਣ ਵੀ ਆਪਾਂ ਗੱਲ ਕਰ ਰਹੇ ਹਾਂ, ਪ੍ਰੋਗਰਾਮ ਕਰ ਰਹੇ ਹਾਂ ਖਬਰਾਂ ਟੌਪ ਦੀਆਂ, ਜਿੱਦੇ ਤੁਹਾਨੂੰ ਪਤਾ ਕਿ ਅਸੀਂ ਬੀਤੇ ਸਾਲਾਂ ਤੋਂ ਸਿਆਸਤ ਦੀ ਜਿਹੜੀ ਗੱਲਬਾਤ ਹੈ ਉਹ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। 23 ਤੋਂ ਭਾਵੇਂ 24 ਬਦਲ ਗਿਆ, ਪਰ ਸਿਆਸਤ ਉੱਥੇ ਹੀ ਖੜੀ ਆ ਜਿੱਥੇ ਕੱਲ੍ਹ ਪਿਛਲੇ ਸਾਲ ਸੀ। ਸੋ ਅੱਜ ਵੀ ਜਿਹੜੀ ਨਵੀਂ ਡਿਵੈਲਪਮੈਂਟ ਹੈ ਸਿਆਸਤ ਦੀ, ਉਹਦੇ ਤੇ ਗੱਲਬਾਤ ਕਰਾਂਗੇ। ਨਵਜੋਤ ਸਿੰਘ ਸਿੱਧੂ ਜਿਹੜੇ ਕਹਿੰਦੇ ਨੇ ਕਿ ਮੈਂ ਪੰਜਾਬ ਦੇ ਲਈ ਸੰਕਟ ਮੋਚਨ ਹਾਂ, ਦੂਜੇ ਪਾਸੇ Congress ਦੀ ਪੰਜਾਬ ਦੀ ਲੀਡਰਸ਼ਿਪ ਕਹਿੰਦੀ ਹੈ ਕਿ ਸਾਡੇ ਲਈ ਸਿੱਧੂ ਸੰਕਟ ਹੈ। ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਇੱਕ ਨਵਾਂ ਅੱਗੇ ਪੈਂਤੜਾ ਕੀ ਕਰਨ ਜਾ ਰਹੇ ਨੇ, ਉਹਦੇ ਤੇ ਜਿਹੜੀ ਹੈਗੀ ਹੈ ਗੱਲਬਾਤ ਕਰਾਂਗੇ। ਤੇ ਨਵਜੋਤ ਸਿੰਘ ਸਿੱਧੂ ਦੇ ਹੁਣ ਜਿਹੜੇ ਐਕਸ਼ਨ ਨੇ ਉਹ ਡੇਲੀ ਹੋ ਗਏ ਨੇ। ਪਹਿਲਾਂ ਵਾਂਗ ਐ ਨਹੀਂ ਕਿ ਨਵਜੋਤ ਸਿੰਘ ਸਿੱਧੂ ਹੁਣ 2 ਸਾਲ ਬਾਅਦ ਆਉਣਗੇ, ਇੱਕ ਪ੍ਰੋਗਰਾਮ ਕਰਨਗੇ, ਫਿਰ ਚਲੇ ਜਾਣਗੇ, ਸਾਲ ਬਾਅਦ ਫਿਰ ਆਉਣਗੇ। ਹੁਣ ਨਵਜੋਤ ਸਿੰਘ ਸਿੱਧੂ ਹਫ਼ਤੇ ਹਫ਼ਤੇ ਬਾਅਦ ਆਉਂਦੇ ਨੇ। ਤੇ ਨਾਲੋਂ ਨਾਲ ਭਗਵੰਤ ਮਾਨ ਸਾਹਿਬ ਤੇ ਕੇਂਦਰ ਦੀ ਲੀਡਰਸ਼ਿਪ ਸ਼ਹੀਦਾਂ ਨੂੰ ਲੈ ਕੇ, ਝਾਕੀਆਂ ਨੂੰ ਲੈ ਕੇ ਸਾਰੀ ਗੱਲਬਾਤ ਉਹਦੇ ਤੇ ਵੀ ਰੱਖਾਂਗੇ ਕਿ ਹੁਣ ਉਹਦੇ 'ਚ ਜਿਵੇਂ ਅੱਗੇ ਵਧਿਆ ਗਿਆ, ਭਗਵੰਤ ਮਾਨ ਸਾਹਿਬ ਹੁਣ ਕੀ ਕਹਿੰਦੇ ਨੇ ਤੇ ਕੀ ਕੁਛ ਉਹਦੇ 'ਚ ਹੁਣ ਤੱਕ ਹੋਇਆ, ਸੱਚਾ ਕੌਣ ਝੂਠਾ ਕੌਣ, ਸਾਰੀਆਂ ਗੱਲਾਂ ਬੜੀਆਂ ਮਹੱਤਵਪੂਰਨ ਹੁੰਦੀਆਂ ਨੇ। ਪਰ ਪਰਮਿੰਦਰ ਜੀ, ਸਭ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਇੱਕ ਪ੍ਰੋਗਰਾਮ ਉਹ ਹੋਰ ਕਰਨ ਜਾ ਰਹੇ ਨੇ ਜਿਹੜਾ ਉਹਨਾਂ ਨੇ ਮਹਿਰਾਜ ਦੇ ਵਿੱਚ ਕੀਤਾ ਸੀ। ਉਹ ਪ੍ਰੋਗਰਾਮ ਮਹਿਰਾਜ ਤੋਂ ਫਿਰ ਦਿੱਲੀ ਪਹੁੰਚ ਗਿਆ ਸੀ ਜਦੋਂ ਲੀਡਰਸ਼ਿਪ ਨੇ ਬੁਲਾਏ ਸੀ। ਹਾਲਾਂਕਿ ਉਹਦੇ ਤੇ ਚਾਦਰ ਪਾ ਲਈ ਗਈ ਸੀ ਕਿ ਇਸ ਨਾਲ ਸੀਟ ਸ਼ੇਅਰਿੰਗ ਦੀ ਗੱਲ ਕਰਨੀ ਹੈ ਜਾਂ Congress ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਨੀ ਹੈ। ਉਹ ਗੱਲ ਤਾਂ ਕਹਿੰਦੇ ਕਿ ਉੱਥੇ ਵੱਖਰੇਪਣ ਦੀ ਹੋਈ ਸੀ। ਸੋ ਸਿੱਧੂ ਸਾਹਿਬ ਵੱਲੋਂ ਇੱਕ ਹੋਰ ਜਿਹੜਾ ਪ੍ਰੋਗਰਾਮ ਹੈ ਉਹ ਆਪਣਾ ਰੱਖ ਲਿਆ ਗਿਆ ਜੀ।
ਹਾਂ ਬਿਲਕੁਲ, ਜਿਹੜਾ ਨਵਜੋਤ ਸਿੰਘ ਸਿੱਧੂ ਵੱਲੋਂ ਆਪਾਂ ਕਹਿ ਲਓ ਕਿ ਆਪਣੀ ਤਾਕਤ ਕਹਿ ਲਓ ਵਧਾਈ ਜਾ ਰਹੀ ਹੈ ਲਗਾਤਾਰ, ਚਾਹੇ ਉਹ ਹੁਣ ਜਿਹੜਾ ਬੈਨਰ ਆਇਆ ਉਹਦੇ ਤੋਂ ਸਪਸ਼ਟ ਹੋ ਜਾ ਪਤਾ ਲੱਗਦਾ ਕਿ ਜਿਹੜਾ 7 ਤਰੀਕ ਨੂੰ ਇਹਨਾਂ ਨੇ ਰੱਖੀ ਹੈ ਬਠਿੰਡਾ ਦੇ ਵਿੱਚ, ਕੋਟ ਸ਼ਮੀਰ ਪਿੰਡ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ। ਤਾਂ ਉਹਦੇ ਵਿੱਚ ਬੈਨਰ ਤੋਂ ਹੀ ਪਤਾ ਲੱਗਦਾ ਕਿ ਜਿੱਤੇਗਾ ਪੰਜਾਬ ਔਰ ਜਿੱਤੇਗੀ Congress ਦੇ ਨਾਅਰੇ ਥੱਲੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਮਤਲਬ ਪਹਿਲਾਂ ਨਵਜੋਤ ਸਿੰਘ ਸਿੱਧੂ ਜਿਹੜਾ ਹੈ ਇਕੱਲੇ ਚੱਲੇ ਸੀ, ਪਰ ਹੁਣ Congress ਦਾ ਨਾਮ ਨਾਲ ਲੈ ਕੇ ਚੱਲ ਰਿਹਾ ਔਰ ਖਾਸ ਕਰ ਬਠਿੰਡਾ ਇਲਾਕਾ ਜਿਹੜਾ ਹੈਗਾ ਉਹਨੂੰ ਫੋਕਸ ਕੀਤਾ ਹੋਇਆ ਜ਼ਿਆਦਾ। ਤੇ ਜਿਵੇਂ ਪਿਛਲੇ ਦਿਨੀ ਆਪਾਂ ਗੱਲ ਵੀ ਕੀਤੀ ਸੀ, ਇਹਨਾਂ ਦੀ ਮੀਟਿੰਗ ਵੀ ਹੋਈ ਸੀਗੀ, ਪੂਰੀ ਪੰਜਾਬ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹ ਕਿਤੇ ਨਾ ਕਿਤੇ ਖੌਫ 'ਚ ਵੀ ਹੈਗੀ ਹੈ ਸਿੱਧੂ ਤੋਂ, ਉਹਨਾਂ ਨੂੰ ਡਰ ਵੀ ਆ ਰਿਹਾ ਤੇ ਸਿੱਧੂ ਨੂੰ ਚਾਹੁੰਦੇ ਵੀ ਨਹੀਂ ਕਿ ਉਹ ਸਿੱਧੂ ਜਿਹੜਾ ਹੈ ਲਗਾਤਾਰ ਆਪਣੀ ਤਾਕਤ ਵਧਾਵੇ ਔਰ ਇਹ ਤਾਕਤ ਦਾ ਪਤਾ ਉੱਪਰ ਹਾਈ ਕਮਾਂਡ ਨੂੰ ਲੱਗੇ ਤੇ ਹਾਈ ਕਮਾਂਡ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਿੱਧੂ ਨੂੰ ਨਵੀਂ ਜ਼ਿੰਮੇਵਾਰੀ ਦੇ ਕੇ ਪੰਜਾਬ 'ਚ ਨਾ ਉਤਾਰ ਦੇਵੇ। ਹਾਲਾਂਕਿ ਰੌ 'ਚ ਹੈਗਾ ਹੈ ਹਾਈ ਕਮਾਂਡ ਤੇ ਫੋਟੋਆਂ ਵੀ ਤੁਸੀਂ ਦੇਖਿਆ ਜੀ ਕਿ ਖੜਗੇ ਤੋਂ ਲੈ ਕੇ ਰਾਹੁਲ, ਸੋਨੀਆ ਵਗੈਰਾ ਦੀਆਂ ਲਾਈਆਂ ਹੋਈਆਂ ਨੇ ਸਾਰਿਆਂ ਦੀਆਂ ਬੈਨਰ ਦੇ ਉੱਤੇ। ਪੰਜਾਬ ਦੀ ਲੀਡਰਸ਼ਿਪ ਨੂੰ ਫਿਲਹਾਲ ਇਸ ਪ੍ਰੋਗਰਾਮ ਵਿੱਚ ਵੀ ਪਿੱਛੇ ਰੱਖਿਆ ਗਿਆ, ਚਾਹੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਕਿਹਾ ਗਿਆ ਸੀ, Raja Warring ਵੱਲੋਂ ਵੀ ਕਿਹਾ ਗਿਆ ਸੀ ਕਿ Congress ਦੀ ਮੰਚ ਤੇ ਆਓ, Congress ਦੀਆਂ ਰੈਲੀਆਂ 'ਚ ਆਓ, Congress ਦੇ ਇਕੱਠਾਂ 'ਚ ਆਓ ਤੇ ਆਪਣੇ ਇਕੱਲੇ ਪ੍ਰੋਗਰਾਮ ਨਾ ਲਿਖੋ, ਆਪਣੇ ਆਪ ਨੂੰ ਨਾ ਚਮਕਾਓ। ਤੇ ਉਹ ਚੀਜ਼ ਜਿਹੜੀ ਹੈਗੀ ਦੁਬਾਰਾ ਫੇਰ ਨਵਜੋਤ ਸਿੰਘ ਸਿੱਧੂ ਨੇ ਕੀਤੀ ਹੈ ਤੇ ਲਗਾਤਾਰ ਆਪਣੀ ਤਾਕਤ ਵਧਾਉਣ ਦੇ ਮੁਹਿੰਮ ਚਲਾਈ ਹੋਈ ਹੈ ਉਹਨਾਂ ਨੇ। ਉਹਦੇ ਚੱਕਰਾਂ 'ਚ ਹੈਗੇ ਨੇ ਕਿ ਮੈਂ ਫੋਕਸ ਮੇਰੇ ਤੇ ਰਹੇ, Congress ਦਾ ਹਾਈ ਕਮਾਂਡ ਦਾ ਫੋਕਸ ਮੇਰੇ ਤੇ ਰਹੇ। ਲੋਕ ਮਿਲਣੀ ਪ੍ਰੋਗਰਾਮ ਕੀਤਾ। ਮਹਾਰਾਜ ਤੋਂ ਬਾਅਦ ਜਿਹੜਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਤਕਲੀਫ ਵੀ ਹੋਈ ਸੀ, ਕਹਿ ਲਓ ਹੁੰਦੀ ਵੀ ਹੈ ਜਦੋਂ ਇਕੱਲਾ ਬੰਦਾ ਚੱਲਦਾ ਹੈ ਪਾਰਟੀ ਤੋਂ ਪਰੇ ਹੋ ਕੇ, ਔਰ ਖਾਸ ਕਰ ਨਵਾਂ ਬੰਦਾ ਹੋਵੇ ਜਦੋਂ ਪਾਰਟੀ ਲਈ। ਕਿੱਥੇ ਇਹਨਾਂ ਨੇ ਅੱਧੀ ਅੱਧੀ ਸਦੀ ਹੋ ਗਈ ਇਹਨਾਂ ਨੂੰ Congress ਦੀ ਝੋਲੀ ਵਿੱਚ ਪਿਆ ਨੂੰ। ਤੇ ਉਹ ਤੋਂ ਬਾਅਦ ਉਹਨਾਂ ਨੇ ਆਪਣਾ ਦਰਦ ਵੀ ਕੱਢਿਆ ਸੀਗਾ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਜਾਂ ਮੀਡੀਆ ਦੇ ਵਿੱਚ ਵੀ ਆ ਕੇ। ਫਿਰ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਸਵਾਲ ਕੀਤੇ ਗਏ ਸੀ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਹੁਣ ਸਾਰਾ ਘਟਨਾਕ੍ਰਮ ਜੇ ਆਪਾਂ ਦੇਖੀਏ, ਨਵਜੋਤ ਸਿੰਘ ਸਿੱਧੂ ਜਿਹੜਾ ਹੈਗਾ ਉਹ Congress ਨੂੰ ਨਾਲ ਲੈ ਕੇ ਚੱਲ ਰਿਹਾ ਔਰ Congress ਜਿੱਤੇਗੀ Congress ਦਾ ਨਾਅਰਾ ਦੇ ਰਿਹਾ। ਪਰ ਇਹ ਵੀ ਗੱਲ ਸੋਚਣ ਵਾਲੀ ਹੈ ਵੀ ਬਠਿੰਡਾ ਪਹਿਲਾਂ ਕਿਉਂ, ਬਠਿੰਡਾ ਹੀ ਕਿਉਂ ਫੋਕਸ ਕੀਤਾ ਜਾ ਰਿਹਾ ਹੈ, ਇਹ ਗੱਲ ਵੀ ਸੋਚਣ ਵਾਲੀ ਹੈ। ਹਾਲਾਂਕਿ ਲੋਕ ਸਭਾ ਚੋਣਾਂ ਨਾ ਲੜਨ ਦਾ ਫੈਸਲਾ ਜਿਹੜਾ ਹੈਗਾ ਭਗਵੰਤ ਮਾਨ, ਸੋਰੀ, ਇਹਨਾਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਮੈਂ ਲੋਕ ਸਭਾ ਚੋਣਾਂ ਨਹੀਂ ਲੜੂੰਗਾ, ਤੇ ਵਿਧਾਨ ਸਭਾ ਚੋਣਾਂ ਦੀ ਤਿਆਰੀ ਹੁਣੇ ਤੋਂ ਥੋੜ੍ਹੀ ਹੋ ਸਕਦੀ ਹੈ। ਤੋਂ 2024 ਵੀ ਨੇੜੇ ਹੈ, ਲੋਕ ਸਭਾ ਚੋਣਾਂ ਵੀ ਨਹੀਂ ਲੜਨੀਆਂ, ਫਿਰ ਵੀ ਇਕੱਠ ਹੋ ਰਹੇ ਨੇ। ਤਾਂ ਇਹਦੇ ਵਿੱਚ ਦੋ ਤਿੰਨ ਗੱਲਾਂ ਨਿਕਲ ਕੇ ਆਉਂਦੀਆਂ ਨੇ। ਪਹਿਲੀ ਤਾਂ ਹੈ ਕਿ Congress ਹਾਈ ਕਮਾਂਡ ਤੱਕ ਆਪਣੀ ਤਾਕਤ ਦਿਖਾਉਣੀ ਕਿ ਮੇਰੇ ਨਾਲ ਆਹ ਲੋਕ ਨੇ, ਇੰਨਾ ਇਕੱਠ ਮੈਂ ਕਰ ਸਕਦਾ ਇਕੱਲਾ। ਦੂਜਾ ਕਿ ਜੇ ਕੱਲ੍ਹ ਨੂੰ Congress ਵੱਲੋਂ ਜਿਵੇਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਪਿੱਛੇ ਕਰਕੇ ਚੰਨੀ ਨੂੰ ਮੂਹਰੇ ਲਿਆਂਦਾ ਗਿਆ, ਜੇ ਕਿਤੇ ਨਵਜੋਤ ਸਿੰਘ ਸਿੱਧੂ ਨੂੰ ਇਸ ਵਾਰ ਫੇਰ ਪਿਛਾਂਹ ਕਰਨ ਦੀ ਕੋਈ ਹਾਈ ਕਮਾਂਡ ਨੇ ਸੋਚੀ ਤਾਂ ਮੇਰੇ ਖਿਆਲ ਹੈ ਇੱਕ ਨਵਾਂ ਗਰੁੱਪ ਵੀ ਨਾ ਤਿਆਰ ਕਰ ਲਵੇ ਨਵਜੋਤ ਸਿੰਘ ਸਿੱਧੂ। ਤੋਂ ਲੱਗਦਾ ਕਿ ਉਹ ਵੀ ਇੱਕ ਨਾਲ ਨਾਲ ਪ੍ਰੋਸੈਸ ਜਿਹੜਾ ਹੈਗਾ ਤੁਰ ਰਿਹਾ, ਨਵਜੋਤ ਸਿੰਘ ਸਿੱਧੂ ਵੱਲੋਂ ਚਲਾਇਆ ਜਾ ਰਿਹਾ ਤਾਂ ਕਿ ਲੋਕ ਮਿਲਣੀ ਜਾਂ ਲੋਕ ਇਕੱਠ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ ਜਾਵੇ। ਕੱਲ੍ਹ ਨੂੰ ਵੱਡਾ ਇਕੱਠ ਕਰਕੇ ਪੰਜਾਬ ਦੇ ਵਿੱਚ ਕੋਈ ਨਵਾਂ ਗਰੁੱਪ ਤਿਆਰ ਕਰਿਆ ਜਾ ਸਕਦਾ ਜੇ Congress ਪਿਛਾਂਹ ਕਰਦੀ ਹੈ ਨਵਜੋਤ ਸਿੰਘ ਸਿੱਧੂ ਨੂੰ। ਤੋਂ ਹੁਣ ਆਹ ਜਿਹੜਾ ਕੋਟ ਸਮੀਰ ਦੇ ਵਿੱਚ ਲੋਕ ਮਿਲਣੀ ਪ੍ਰੋਗਰਾਮ ਰੱਖਿਆ ਗਿਆ, ਇਹਦੇ ਬਾਅਦ ਫੇਰ ਖਾਨਾ ਜੰਗੀ ਇੱਕਦਮ ਉੱਠੇਗੀ, ਸ਼ੁਰੂ ਹੋਏਗੀ। ਫੇਰ ਕਾਂਗਰਸੀ ਲੀਡਰਾਂ ਦੇ ਕਹਿ ਲਓ ਬਿਆਨ ਆਉਣੇ ਸ਼ੁਰੂ ਹੋਣੇ ਆ। ਹੁਣ ਅੱਜ ਉਹਨਾਂ ਨੇ ਬੈਨਰ ਇਹ ਟਵਿੱਟਰ ਤੇ ਪਾਇਆ, ਦੱਸਿਆ ਲੋਕਾਂ ਨੂੰ ਕਿ ਉੱਥੇ ਪ੍ਰੋਗਰਾਮ ਹੋ ਰਿਹਾ ਲੋਕ ਮਿਲਣੀ, ਤੇ ਕਾਂਗਰਸੀਆਂ 'ਚ ਜਾਊਗੀ ਇਹ ਗੱਲ। ਹੁਣ ਫੇਰ ਹਾਈ ਕਮਾਂਡ ਤੱਕ ਸ਼ਿਕਾਇਤ ਪਹੁੰਚੇਗੀ ਤੇ ਉਹ ਤੋਂ ਬਾਅਦ ਦੇਖਣਾ ਪਏਗਾ। ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਨਵਜੋਤ ਸਿੰਘ ਸਿੱਧੂ ਦਾ ਭਵਿੱਖ ਜਿਹੜਾ ਰਾਜਸੀ ਭਵਿੱਖ ਹੈ ਉਹ Congress ਨਾਲ ਜੁੜਿਆ ਹੋਇਆ ਹੈ ਜਾਂ ਅਲੱਗ ਗਰੁੱਪ ਬਣਾ ਕੇ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਇੱਕ ਨਵਾਂ ਰਾਜਸੀ ਦਲ ਜਿਹੜਾ ਹੈਗਾ ਉਹ ਸ਼ੁਰੂ ਹੋ ਸਕਦਾ ਹੈ। ਜੀ
ਜੀ ਬਿਲਕੁਲ। ਦੇਖੋ, ਇੱਕ ਗੱਲ ਤਾਂ ਹੈਗੀ ਹੈ ਕਿ ਇੰਟਰਨੈਸ਼ਨਲ ਫੇਸ ਨੇ ਨਵਜੋਤ ਸਿੰਘ ਸਿੱਧੂ, ਤੇ ਦੂਜਾ ਅੱਜ ਤੱਕ ਕਿੰਨੇ ਉਹਨਾਂ ਦਾ ਸਾਲ, ਕਿੰਨੇ ਸਾਲਾਂ ਦਾ ਸਿਆਸੀ ਕਰੀਅਰ ਹੋ ਗਿਆ ਕਿ ਕਦੇ ਕੋਈ ਭ੍ਰਿਸ਼ਟਾਚਾਰ ਦੇ ਇਲਜ਼ਾਮ ਨਹੀਂ ਲੱਗੇ ਹੈਗੇ। ਤੇ ਬੀਜੇਪੀ ਦੇ ਵਿੱਚ ਰਹਿੰਦਿਆਂ ਉਹ ਰਾਜ ਸਭਾ ਦੀ ਮੈਂਬਰੀ ਵੀ ਛੱਡ ਕੇ ਆਏ ਸੀ। ਜਦੋਂ ਸਥਾਨਕ ਸਰਕਾਰਾਂ ਦੇ ਅਹੁਦੇ ਤੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਲਾਹ ਤੇ ਗਏ ਸੀ, ਬਿਜਲੀ ਮੰਤਰੀ ਬਣਾ ਤੇ ਗਏ ਸੀ, ਉਦੋਂ ਵੀ ਉਹਨਾਂ ਨੇ ਉਹ ਅਹੁਦਾ ਐਕਸੈਪਟ ਨਹੀਂ ਸੀ ਕੀਤਾ। ਜਦੋਂ ਬੇਟੇ ਦੀ ਜਰਨਲ ਦੀ ਗੱਲ ਚੱਲੀ ਸੀ ਲਾਉਣ ਦੀ ਐਡਵੋਕੇਟ, ਉਦੋਂ ਵੀ ਜਦੋਂ ਉਹਨਾਂ ਨੂੰ ਲੱਗਿਆ ਤੇ ਲੋਕਾਂ ਨੂੰ ਲੱਗਿਆ ਕਿ ਆਪਣੇ ਬੇਟੇ ਨੂੰ ਅੱਗੇ ਕਰ ਰਹੇ ਨੇ, ਤਾਂ ਚੁੱਪ ਚਪੀਤੇ ਉਹ ਵਾਪਸ ਹੋ ਗਏ ਸੀ। ਤੇ ਇੱਕ ਵੱਡਾ ਫੇਸ ਨੇ। ਦੇਖੋ ਕਿ ਹੁਣ 14 ਤੋਂ ਲੈ ਕੇ 24 ਤੱਕ ਬੀਜੇਪੀ ਹੈ, ਕਿੱਡੀ ਤਾਕਤਵਰ ਪਾਰਟੀ ਹੈ। ਨਵਜੋਤ ਸਿੰਘ ਸਿੱਧੂ ਮੋਹਰਲੀ ਸਫਾਂ ਦੇ ਵਿੱਚ ਵਿਚਰਦੇ ਸੀ ਬੀਜੇਪੀ ਦੇ ਵਿੱਚ, ਸਿੱਧੇ ਪੀਐਮਓ ਦੇ ਨਾਲ ਉਹਨਾਂ ਦੀ ਡੀਲਿੰਗ ਸੀ, ਵਿੱਚ ਵਿਚਾਲੇ ਕੋਈ ਨਹੀਂ ਸੀ। ਜੇਕਰ ਉਹ ਚਾਹੁੰਦੇ ਰਾਜ ਸਭਾ ਦੇ ਵਿੱਚ ਵੀ ਰਹਿ ਸਕਦੇ ਸੀ, ਬੀਜੇਪੀ ਦੇ ਵਿੱਚ ਮਿਨਿਸਟਰ ਵੀ ਬਣ ਸਕਦੇ ਸੀ। ਯਾਨੀ ਕਿ ਬੀਜੇਪੀ ਵੱਡੀ ਪਾਰਟੀ, ਨਵਜੋਤ ਸਿੰਘ ਸਿੱਧੂ ਇੱਕ ਵੱਡਾ ਨਾਮ, ਕਿੱਡੀਆਂ ਵੱਡੀਆਂ ਤਾਕਤਾਂ ਉਹ ਮਾਣ ਸਕਦੇ ਸੀ। ਠੀਕ ਹੈ, 100 ਪਲੈਨਿੰਗ ਹੁੰਦੀ ਹੈ, ਜਾਂ ਜਿਵੇਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਮੈਂ ਤਾਂ ਪੰਜਾਬ ਦੇ ਲਈ ਹੀ ਕੰਮ ਕਰਨਾ, ਮੇਰਾ ਇੱਕ ਬਚਨ ਦਿੱਤਾ ਹੋਇਆ ਕਿ ਗੁਰੂ ਕੀ ਨਗਰੀ ਅੰਮ੍ਰਿਤਸਰ ਮੈਂ ਕਦੇ ਛੱਡਣਾ ਨਹੀਂ ਹੈਗਾ। ਤੁਸੀਂ ਦੇਖੋ ਕਿ ਜੇਕਰ ਹੋਰ ਕੋਈ ਲੀਡਰ ਹੁੰਦਾ, ਜਿੱਡੇ ਪੜਾਅ ਉਹ ਛੱਡ ਕੇ ਆਏ ਨੇ, ਜੇਕਰ ਕੋਈ ਹੋਰ ਲੀਡਰ ਹੁੰਦਾ ਵੀ ਉਹਦਾ ਚੁੱਪ ਚਪੀਤੇ ਬੈਠੇ ਹੋਏ ਰਾਹ ਸੱਤਾ ਮਾਣੀ ਜਾਣੀ ਸੀ ਨਾ ਉਹਨੇ। ਵੱਡੀ ਤਾਕਤ, ਵੱਡੀਆਂ ਕੁਰਸੀਆਂ, ਵੱਡੀ ਪਾਰਟੀ ਦੇ ਵਿੱਚ ਵੱਡਾ ਚਿਹਰਾ, ਕੋਈ ਛੋਟੀ ਮੋਟੀ ਤਾਕਤ ਨਹੀਂ ਸੀ। ਠੀਕ ਹੈ, ਭਾਵੇਂ ਇਸ ਨੂੰ ਆਪਾਂ ਕੋਈ ਵੱਡਾ ਲਾਲਚ ਕਹਿ ਲਓ ਜਾਂ ਕੁਛ ਹੋਰ ਕਹਿ ਲਓ, ਜਾਂ ਕਈ ਵਾਰ ਬੰਦੇ ਨੂੰ ਲੱਗਦਾ ਹੁੰਦਾ ਕਿ ਇੱਕ ਵੱਡੀ ਯੋਗਤਾ ਹੈਗੀ ਆ, ਉਸ ਯੋਗਤਾ ਨੂੰ ਕਿਉਂ ਨਾ ਵਰਤਿਆ ਜਾਵੇ। ਚਾਹੇ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਮੈਂ ਉਹ ਹੱਕਾਂ ਦੇ ਵਿੱਚ ਹੀ ਵਰਤਣਾ, ਹਿੱਤਾਂ ਦੇ ਵਿੱਚ ਹੀ ਵਰਤਣਾ ਪੰਜਾਬੀਆਂ ਦੇ। ਤੇ ਇਹ ਚੀਜ਼ਾਂ ਤਾਂ ਜ਼ਰੂਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਚਲੋ ਨਾਲ ਤੁਰਦੀਆਂ ਨੇ ਬੰਦੇ ਦੇ। ਜੇਕਰ ਪੰਜਾਬ ਦੇ ਸਿਆਸੀ ਧਰਾਤਲ ਉੱਪਰ ਦੇਖਣੀਆਂ ਹੋਣ ਤਾਂ ਉੱਥੇ ਖਰੀਆਂ ਉਤਰਦੀਆਂ ਨੇ ਪੰਜਾਬੀਆਂ ਦੀ ਮਾਨਸਿਕਤਾ ਦੇ ਵਿੱਚ। ਜੀ
ਦੇਖੋ, ਪੰਜਾਬ ਨੂੰ ਨਾ ਅੱਜ ਲੋੜ ਹੈਗੀ ਆ, ਚੰਗੀ ਸਿਆਸਤ ਦੀ ਲੋੜ ਹੈ। ਅੱਜ ਜੇ ਚੋਣਾਂ ਕੋਈ ਅੱਛਾ ਬੰਦਾ, ਕੋਈ ਬੁੱਧੀਜੀਵ ਬੰਦਾ, ਕੋਈ ਸੱਚੀ ਮੁੱਚੀ ਪੰਜਾਬ ਨਾਲ ਪਿਆਰ ਕਰਨ ਵਾਲਾ ਬੰਦਾ ਜੇ ਅੱਜ ਚੋਣ ਹਾਰਦਾ ਹੈ ਤਾਂ ਉੱਥੇ ਉਹ ਚੋਣ ਨਹੀਂ ਹਾਰਦਾ, ਪੰਜਾਬ ਹਾਰਦਾ। ਤੇ ਪੰਜਾਬ ਅੱਜ ਤੱਕ ਹਾਰਦਾ ਹੀ ਆਇਆ, ਇਹਨੂੰ ਚੰਗਾ ਲੀਡਰ ਮਿਲਿਆ ਹੀ ਨਹੀਂ। ਭਗਵੰਤ ਮਾਨ ਹੋਰਾਂ ਦੀਆਂ ਗੱਲਾਂ ਬਹੁਤ ਵਧੀਆ ਸੀਗੀਆਂ ਜਦੋਂ ਚੋਣਾਂ ਦੇ ਵਿੱਚ ਉਹਨਾਂ ਨੇ ਕੀਤੀਆਂ ਸੀਗੀਆਂ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਭਗਵੰਤ ਮਾਨ ਹੋਰੀ ਕੰਮ ਨਹੀਂ ਕਰ ਰਹੇ, ਕੰਮ ਕਰ ਰਹੇ ਨੇ, ਸਮਾਂ ਲੱਗਦਾ ਹੈ, ਹਰ ਇੱਕ ਚੀਜ਼ ਨੂੰ ਲੱਗਦਾ ਹੈ, ਕਿਤੇ ਨਾ ਕਿਤੇ ਬਦਲਾਅ ਜਿਹੜਾ ਕਹਿੰਦੇ ਆ ਕਿ ਬਦਲਾਅ ਆਉਣਾ ਸੀ, ਆਇਆ ਨਹੀਂ। ਕੋਈ ਵੀ ਚੀਜ਼ ਹੋਵੇ ਉਹਨੂੰ ਜੇ ਆਪਾਂ ਸਵਾਰਨ ਤੇ ਤੁਰੀਏ ਨਾ ਤਾਂ ਉਹ ਸਮਾਂ ਤਾਂ ਲੱਗਦਾ। ਚਲੋ ਖੈਰ 5 ਸਾਲ ਦੀ ਇਹਨਾਂ ਕੋਲ ਟਰਮ ਹੈਗੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਭਗਵੰਤ ਮਾਨ ਨੇ ਕੁਛ ਕੀਤਾ ਨਹੀਂ, ਦੇਖਣਾ ਤਾਂ ਪੈਣਾ ਹੀ ਹੈ 5 ਸਾਲ। ਤੇ ਦੂਜੇ ਪਾਸੇ ਜੇ ਚੰਗਾ ਲੀਡਰ ਚਾਹੇ ਉਹ ਕਿਤੋਂ ਕਿਤੋਂ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਜੇ ਉਹ ਕਮਾਂਡ ਲੈਂਦਾ ਨਾ, ਕਮਾਂਡ ਉਹਦੇ ਹੱਥ 'ਚ ਆਉਂਦੀ ਹੈ, ਤਾਂ ਉਹਦੀ ਲੋੜ ਬਹੁਤ ਹੈ ਪੰਜਾਬ ਨੂੰ। ਪੰਜਾਬ ਅੱਜ ਜੇ ਪੰਜਾਬ ਆਪਾਂ ਕਹਿ ਲਓ ਸਥਿਤੀ ਪੰਜਾਬ ਦੀ ਇੱਦਾਂ ਦੀ ਹੈ, ਚਾਹੇ ਉਹ ਆਰਥਿਕ ਤੌਰ ਤੇ ਲੈ ਲਓ, ਚਾਹੇ ਬੇਰੁਜ਼ਗਾਰੀ ਵਾਲਾ ਪੱਖ ਲੈ ਲਓ, ਚਾਹੇ ਸੱਭਿਆਚਾਰ ਵਾਲਾ ਲੈ ਲਓ, ਚਾਹੇ ਤੁਸੀਂ ਮੁੱਦੇ ਲੈ ਲਓ ਪੰਜਾਬ ਦੇ ਵੱਡੇ ਮੁੱਦੇ ਜਿਨ੍ਹਾਂ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਹਨਾ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਸਮਾਜਿਕ ਹੈ ਜਾਂ ਰਾਜਨੀਤਿਕ ਹੈ, ਕਿਸੇ ਤਰ੍ਹਾਂ ਦਾ ਕੋਈ ਮੁੱਦਾ ਹੈ, ਤਾਂ ਉਹ ਮੁੱਦੇ ਜੇ ਅੱਜ ਏਦਾਂ ਪੈਂਡਿੰਗ ਪਏ ਨੇ ਨਾ, ਉਹ ਜੇ ਪੰਜਾਬ ਦੀ ਹਾਲਤ ਏਦਾਂ ਦੀ ਨਿਘਾਰ ਵੱਲ ਦੀ ਹੋਈ ਹੈ ਤਾਂ ਉਹ ਸਿਆਸੀ ਜਿਹੜੇ ਰਾਜਨੀਤਿਕ ਲੋਕ ਨੇ, ਸਿਆਸੀ ਲੋਕ ਨੇ ਜਿਹੜੇ, ਉਹਨਾਂ ਕਰਕੇ ਹੋਈ ਹੈ। ਤਾਂ ਤੁਸੀਂ ਦੇਖਿਆ ਹੀ ਹੈ ਆਪ ਮੋਗੇ ਦੇ ਵਿੱਚ ਤੁਸੀਂ ਦੇਖਿਆ ਨਹੀਂ, ਹੁਣ ਬੇਰੁਜ਼ਗਾਰੀ ਦੀ ਗੱਲ ਕਰਦੇ ਹਾਂ ਜੀ ਆਪਾਂ, ਬੇਲਦਾਰਾਂ ਦੀਆਂ ਪੋਸਟਾਂ ਨਿਕਲੀਆਂ ਨੇ, 48 ਪਤਾ ਨਹੀਂ 43 ਪੋਸਟਾਂ ਨਿਕਲੀਆਂ ਸੀਗੀਆਂ, ਉੱਥੇ 3300 ਐਪਲੀਕੇਸ਼ਨਾਂ ਆਈਆਂ ਤੇ ਉਹਦੇ ਵਿੱਚ ਡਬਲ MA post graduate ਬੰਦੇ, ਠੀਕ ਹੈ, ਉਹ ਲੋਕ ਉੱਥੇ ਬੇਲਦਾਰ ਲੱਗਣ ਨੂੰ ਵਿਚਾਰੇ ਖੜੇ ਨੇ। ਤੋ ਉਹ ਚੀਜ਼ ਜਿਹੜੀ ਹੈਗੀ ਹੈ, ਉਹ ਸਿਹਤ ਪੱਖੋਂ ਦੇਖ ਲਓ ਤੁਸੀਂ, ਸਰਕਾਰੀ ਹਸਪਤਾਲਾਂ ਦਾ ਹਾਲ ਦੇਖ ਲਓ, ਪ੍ਰਾਈਵੇਟਾਂ ਦੇ ਤੁਸੀਂ ਦੇਖ ਲਓ ਕਿਵੇਂ ਤੁਸੀਂ ਦੇਖ ਰਹੇ ਹੋ ਕਿੱਡੇ ਕਿੱਡੇ ਹਸਪਤਾਲ ਬਣ ਗਏ ਉਹਨਾਂ ਦੇ, ਤੇ ਕਿੱਡਾ ਕਿੱਡਾ ਪੈਸਾ ਕਮਾ ਰਹੇ ਨੇ ਉਹ ਦੇਖ ਲਓ। ਤੇ ਸਿੱਖਿਆ ਦਾ ਹਾਲ ਦੇਖ ਲਓ ਤੁਸੀਂ, ਕਿੱਥੇ ਪ੍ਰਾਇਮਰੀ ਸਕੂਲ ਕਿੱਥੇ ਗਏ, ਮਿਡਲ ਸਕੂਲ, ਹਾਈ ਸਕੂਲ, ਜਿੱਥੇ ਕਿਤੇ ਪੜ੍ਹ ਕੇ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਲੋਕ IAS PCS ਲੱਗਦੇ ਸੀ, ਅੱਜ ਉਹਨਾਂ ਦੀ ਹਾਲਤ ਕੀ ਹੈ, ਹਨਾ। ਤੇ ਉਹ ਜੇ ਇਹ ਚੀਜ਼ਾਂ ਜਿਹੜੀਆਂ ਮੁੱਢਲੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਸੱਚੀ ਮੁੱਚੀ ਪੰਜਾਬ ਨੂੰ ਲੋੜ ਹੈ, ਤਰੱਕੀ ਦੀ ਲੋੜ ਹੈ, ਵਿਕਾਸ ਦੀ ਲੋੜ ਹੈ, ਉੱਧਰ ਧਿਆਨ ਦੇਣ ਵਾਲਾ ਜੇ ਕੋਈ ਬੰਦਾ ਆਉਂਦਾ ਹੈ ਤਾਂ ਸਵਾਗਤ ਵੀ ਕਰਨਾ ਚਾਹੀਦਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ। ਇਹੀ ਨਹੀਂ ਹੁੰਦਾ ਕਿ ਵੋਟ ਪਾਣੀ ਆ ਜੀ, ਬੋਤਲ ਪਿੱਛੇ ਪਾ ਦਿਓ, ਪੇਟੀ ਪਿੱਛੇ ਪਾ ਦਿਓ, ਭੁੱਕੀ ਪਿੱਛੇ ਪਾ ਦਿਓ, ਅਫੀਮ ਪਿੱਛੇ ਪਾ ਦਿਓ, ਸਾਨੂੰ ਕੀ ਲੈਣਾ ਹੈ, ਹਨਾ। ਉਹ ਚੀਜ਼ ਤਾਂ ਤਿਆਗਣੀ ਪਊਗੀ, ਪੰਜਾਬੀਆਂ ਨੂੰ ਵੀ ਤਿਆਗਣੀ ਪਊਗੀ। ਔਰ ਜਿਹੜੇ ਸੱਤਾ ਦਾ ਲਾਲਚ ਕਰਕੇ ਆਉਂਦੇ ਕਿ ਅਸੀਂ ਆ ਗਏ, ਬੈਠਾਂਗੇ 5 ਸਾਲ, ਅਗਲੀ ਵਾਰੀ ਜਿਹਦੀ ਹੋਊਗੀ ਦੇਖੀ ਜਾਊਗੀ, ਹੁਣ ਲੁੱਟ ਕੇ ਖਾ ਲਓ, ਸਾਡਾ ਜ਼ਮਾਨਾ ਹੈ।
ਠੀਕ ਹੈ, ਚਾਹੇ ਉਹ ਟੌਰਚਰ ਹੋਏ, ਚਾਹੇ ਕਤਲ ਹੋਏ, ਚਾਹੇ 84 ਵਰਗੇ ਅਟੈਕ ਹੋਏ, ਚਾਹੇ ਨੌਜਵਾਨ ਬਾਹਰ ਜਾ ਰਹੇ ਨੇ, ਇਹ ਸਾਰੇ ਮੁੱਦਿਆਂ ਦੇ ਉੱਤੇ ਧਿਆਨ ਦੇਣਾ ਪਊਗਾ। ਸਿਸਟਮ ਨੂੰ ਸੁਧਾਰਨ ਵਾਲਾ ਜੇ ਕੋਈ ਆਉਂਦਾ ਹੈ, ਮੇਰੇ ਖਿਆਲ ਉਹਦੀ ਲੋੜ ਬਹੁਤ ਜ਼ਿਆਦਾ ਹੈ, ਚਾਹੇ ਉਹ ਨਵਜੋਤ ਸਿੰਘ ਸਿੱਧੂ ਦੇ ਰੂਪ 'ਚ ਹੋਵੇ, ਚਾਹੇ ਭਗਵੰਤ ਮਾਨ ਉਹਨਾਂ ਦੇ ਰੂਪ 'ਚ ਹੋਵੇ, ਚਾਹੇ ਕੋਈ ਵੀ ਹੋਵੇ। ਮੈਂ ਤਾਂ ਇਹ ਵੀ ਕਹਿੰਦਾ ਜੇ ਅਕਾਲੀ ਦਲ ਦੇ ਵੱਲੋਂ ਕੋਈ ਸੁਖਬੀਰ ਸਿੰਘ ਬਾਦਲ ਹੀ ਤਹੱਈਆ ਕਰ ਲਵੇ ਕਿ ਪਹਿਲਾਂ ਬਥੇਰਾ ਹੋ ਗਿਆ, ਹੁਣ ਬਹੁਤ ਹੈ ਇਹਨਾਂ ਕੋਲ ਪੈਸਾ, ਕੋਈ ਘਾਟ ਤਾਂ ਹੈ ਨਹੀਂ ਕਿ ਚਲੋ ਹੁਣ ਪੰਜਾਬ ਦਾ ਇੱਕ ਪੀੜ੍ਹੀ, ਜੇ ਇੱਕ ਪੀੜ੍ਹੀ ਨੇ ਪੰਜਾਬ ਦਾ ਕਹਿ ਲਓ ਹਾਲ ਕਰਤਾ ਆ, ਜਿਵੇਂ ਦੋਸ਼ ਲੱਗਦੇ ਨੇ, ਤੇ ਜੇ ਇੱਕ ਪੀੜ੍ਹੀ ਸੋਚ ਲਵੇ ਕਿ ਅਸੀਂ ਸੁਧਾਰਨਾ, ਹੁਣ ਅਸੀਂ ਸੁਧਾਰ ਕਰਨਾ, ਉਹ ਵੀ ਕਰ ਸਕਦੇ ਆ। ਗੱਲ ਤਾਂ ਹੈਗੀ ਹੈ ਕਿ ਅੰਦਰ ਨੀਅਤ ਹੈਗੀ ਆ। 70 ਸਾਲ ਜਦੋਂ ਰਾਜ ਕਰ ਲਿਆ, ਬਥੇਰਾ ਹੁੰਦਾ ਹੈ ਰਾਜ, ਹੁਣ ਇਕੱਲਾ ਕੁਰਸੀ ਪਿੱਛੇ ਹੀ ਥੋੜ੍ਹੀ ਸਾਰਾ ਕੁਝ ਕਰੀ ਜਾਣਾ। ਲੋਕ ਜਾਗਰੂਕ ਹੋਏ ਆ ਪਰ ਬਹੁਤ ਘੱਟ ਹੋਏ ਆ। ਆਪਾਂ ਇਹ ਵੀ ਕਹਿ ਸਕਦੇ ਕਿ ਇਸ ਮਾਮਲੇ 'ਚ ਲੋਕ ਜਾਗਰੂਕ ਤਾਂ ਹੋਏ ਆ ਪਰ ਬਹੁਤ ਘੱਟ ਹੋਏ ਆ। ਲੋਕਾਂ ਦਾ ਵਿਸ਼ਵਾਸ ਅੱਜ ਵੀ ਕਰਨ ਯੋਗ ਹੈ ਨਹੀਂ, ਲੋਕ ਕਿੱਧਰ ਨੂੰ ਵੋਟ ਪਾ ਦੇਣਗੇ ਉਹ। ਸੋ ਮੈਂ ਤਾਂ ਇਹੀ ਗੱਲ ਕਰਦਾ ਕਿ ਜੇ ਕੋਈ ਪੰਜਾਬ ਦਾ ਭਲਾ ਕਰਨ ਵਾਲਾ ਬੰਦਾ ਅੱਗੇ ਆਉਂਦਾ ਤਾਂ ਪੰਜਾਬ ਨੂੰ ਸਾਥ ਦੇਣਾ ਚਾਹੀਦਾ। ਔਰ ਖਾਸ ਕਰ ਜਿਹੜੀ ਤੁਸੀਂ ਗੱਲ ਕੀਤੀ ਕਿ ਅਹੁਦੇ ਤਿਆਗ ਕੇ ਆ ਗਿਆ ਬੰਦਾ, ਵੱਡਾ ਚਿਹਰਾ ਸੀ, ਵੱਡੀ ਪਾਰਟੀ ਸੀ, ਮਾਣ ਵੀ ਸਕਦਾ ਸੀ ਸੱਤਾ, ਹਨਾ, ਗੱਲ ਠੀਕ ਹੈ ਜੀ, ਮਾਣ ਸਕਦਾ ਸੀ ਨਵਜੋਤ ਸਿੰਘ ਸਿੱਧੂ ਵੀ ਮਾਣ ਸਕਦਾ ਸੀ। ਮਾਣਨ ਵਾਲੇ ਬਥੇਰੇ ਹੈਗੇ ਵੀ ਨੇ ਜਿਹੜੇ ਕੁਰਸੀਆਂ ਬਦਲੇ ਦਲ ਬਦਲ ਦਿੰਦੇ ਨੇ, ਜਿਹਨਾਂ ਨੂੰ ਸੱਤਾ ਹੀ ਮਾਣਨੀ ਹੈ ਬਸ ਉਹਨਾਂ ਨੇ। ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤਿਆਗਣੀਆਂ ਪੈਣੀਆਂ ਸਿਆਸਤਦਾਨਾਂ ਨੂੰ। ਔਰ ਜੇ ਨਵਜੋਤ ਸਿੰਘ ਸਿੱਧੂ ਨੂੰ ਲੱਗਦਾ ਕਿ ਉਹ ਸੱਚਾ ਸੁੱਚਾ ਬਣ ਕੇ ਸਿਆਸਤ ਕਰਨੀ ਚਾਹੁੰਦੇ ਆ, ਤਾਂ ਮੇਰੇ ਖਿਆਲ ਇਹ ਗੱਲ ਦੂਜਿਆਂ ਨੂੰ ਵੀ ਪ੍ਰੇਰਿਤ ਕਰਨਾ ਪਊਗਾ ਉਹਨਾਂ ਨੂੰ, ਦੂਜੇ ਪਾਰਟੀਆਂ ਦੇ ਜਿਹੜੇ ਬੰਦੇ ਨੇ, ਜਿਹੜੇ ਲੀਡਰ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ। ਇਕੱਲਾ ਨਵਜੋਤ ਸਿੰਘ ਸਿੱਧੂ ਵੀ ਕੁਛ ਨਹੀਂ ਕਰ ਸਕਦਾ ਜੇ ਨਾਲ ਉਹਦੀ ਪਾਰਟੀ ਦੇ ਵਿੱਚ ਜਾਂ ਉਹਦੀ ਟੀਮ ਦੇ ਵਿੱਚ ਸੱਤਾ ਮਾਣਨ ਵਾਲੇ ਜ਼ਿਆਦਾ ਹੋ ਗਏ, ਫਿਰ ਉਹੀ ਹਾਲ ਹੋਣਾ ਜੋ ਪਹਿਲਾਂ ਹੋਇਆ। ਨਵਜੋਤ ਸਿੰਘ ਸਿੱਧੂ ਇਕੱਲਾ ਕੀ ਕਰ ਲੂ, ਕਿਹਨੂੰ ਕਿਹਨੂੰ ਕੱਢ ਦੂ, ਹਰ ਇੱਕ ਥਾਂ ਤੇ ਲੜਿਆ ਨਹੀਂ ਜਾਣਾ ਨਵਜੋਤ ਸਿੰਘ ਸਿੱਧੂ ਤੋਂ ਵੀ। ਤੇ ਜੇ ਵਿਧਾਨ ਸਭਾ ਚੋਣਾਂ ਵੀ ਲੜਨਾ ਜਾਂ ਫੇਸ ਬਣਾਤਾ ਸੀਐਮ ਦਾ, ਨਵਜੋਤ ਸਿੰਘ ਸਿੱਧੂ ਇਕੱਲਾ ਸੀਐਮ ਬਣ ਕੇ ਕੀ ਕਰ ਲੂ? ਜੇ ਟੀਮ ਉਹਦੀ ਕਰਪਟ ਹੋਊਗੀ, ਅੱਗੇ ਫਿਰ ਉਹੀ ਖੁੰਡ ਬੈਠੇ ਹੋਣਗੇ ਜੇ, ਤਾਂ ਕੀ ਕਰ ਸਕਦਾ ਨਵਜੋਤ ਸਿੰਘ ਸਿੱਧੂ? ਫਿਰ ਉਹ ਗੱਲਾਂ ਜਿਹੜੀਆਂ ਹੈਗੀਆਂ ਕਿਤੇ।
ਜੀ, ਉਹ ਭਗਵੰਤ ਮਾਨ ਵਾਲੀ ਹੋ ਜਾਊਗੀ ਨਾ ਫਿਰ ਜੀ, ਭਗਵੰਤ ਮਾਨ ਵਾਲੀ ਹੋ ਜਾਊਗੀ ਨਵਜੋਤ ਸਿੱਧੂ ਦੇ ਨਾਲ ਫਿਰ
ਹਾਂਜੀ, ਹਾਂ ਬਿਲਕੁਲ ਬਿਲਕੁਲ, ਉਹੀ ਗੱਲ ਕਰਦਾ, ਟੀਮ ਦਾ ਜਿਹੜਾ ਉਹ ਇਮਾਨਦਾਰ ਹੋਣਾ ਵੀ ਮਾਇਨੇ ਰੱਖਦਾ ਹੈ ਜੀ।
ਜੀ। ਸੋ ਭਗਵੰਤ ਮਾਨ ਸਾਹਿਬ ਤੇ ਝਾਕੀਆਂ ਨੂੰ ਲੈ ਕੇ ਰੌਲਾ, ਮਾਨ ਸਾਹਿਬ ਦਾ ਹੁਣ ਇੱਕ ਟਵੀਟ ਫੇਸਬੁੱਕ ਦੇ ਉੱਪਰ ਕਾਪੀ ਕਰਕੇ ਪਾਇਆ ਉਹਨਾਂ ਨੇ, ਨਾਲ ਇੱਕ ਲੈਟਰ MK Gupta MP ਉਹਨਾਂ ਦੇ ਸਿਗਨੇਚਰ। ਉਹ ਕਹਿੰਦੇ ਕਿ ਜੇਕਰ ਤੁਸੀਂ ਸਾਡੇ ਸ਼ਹੀਦਾਂ ਦੀਆਂ ਇੱਜ਼ਤ ਨਹੀਂ ਕਰਦੇ ਹੈਗੇ ਤਾਂ ਅਸੀਂ ਤੁਹਾਡੇ ਤੋਂ NOC ਥੋੜ੍ਹੀ ਲਵਾਂਗੇ। ਇਹ ਭਾਜਪਾ ਨੂੰ ਸਿੱਧੇ ਹੋ ਗਏ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ।
ਹਾਂ, ਇੱਕ ਲੈਟਰ ਆਇਆ ਸੈਂਟਰ ਚੋਂ, ਉਹ ਡਾਇਰੈਕਟਰ ਨੇ ਜਿਹੜੇ ਉਹ ਕਹਿੰਦੇ ਨੇ ਕਿ ਜਨਵਰੀ ਦੇ ਮਹੀਨੇ ਦੇ ਵਿੱਚ 23 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇੱਕ ਭਾਰਤ ਪਰਬ ਮਨਾਇਆ ਜਾ ਰਿਹਾ ਹੈ ਲਾਲ ਕਿਲੇ ਤੇ। ਉਹਦੇ ਵਿੱਚ ਕਹਿੰਦੇ ਤੁਸੀਂ ਆਹ ਜਿਹੜੀਆਂ ਤੁਸੀਂ ਪੰਜਾਬ ਜਿਹੜਾ ਹੈਗਾ ਆਪਣੀਆਂ ਝਾਕੀਆਂ ਭੇਜ ਸਕਦਾ ਹੈ ਨਾ। ਤਾਂ ਉਹਦੇ ਜਵਾਬ ਵਿੱਚ ਭਗਵੰਤ ਮਾਨ ਹੋਰਾਂ ਨੇ ਲਿਖ ਕੇ ਪਾਇਆ ਫੇਸਬੁੱਕ ਤੇ ਵੀ ਸਾਨੂੰ ਕਿਸੇ NOC ਦੀ ਲੋੜ ਨਹੀਂ ਹੈਗੀ, ਜਦੋਂ ਸਾਡੀ ਝਾਕੀ ਜਾਂ ਜਿਹੜੇ ਸ਼ਹੀਦ ਨੇ ਜੋ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਵਰਗੇ, ਜਦੋਂ ਉਹਨਾਂ ਦੀਆਂ ਝਾਕੀਆਂ, ਉਹਨਾਂ ਨਾਲ ਸੰਬੰਧਿਤ ਝਾਕੀਆਂ ਨੂੰ ਤੁਸੀਂ ਗਣਤੰਤਰ ਦਿਵਸ ਦੀ ਪਰੇਡ ਚੋਂ ਬਾਹਰ ਕਰਤਾ, ਤਾਂ ਉੱਥੇ ਭਾਰਤ ਪਰਬ ਵਿੱਚ ਪੰਜਾਬ ਨੂੰ ਕਿਉਂ? ਅੱਠ ਸਟੇਟਾਂ ਦਾ ਇੱਕ ਲੈਟਰ ਆਇਆ ਉਹ ਸ਼ਾਇਦ, ਤੇ ਉਹਦੇ ਵਿੱਚ ਪੰਜਾਬ ਦਾ ਵੀ ਨਾਮ ਹੈਗਾ ਕਿ ਪੰਜਾਬ ਆਪਣੀਆਂ ਝਾਕੀਆਂ ਭੇਜੇ, ਤੇ ਉਹ ਉਹਦੇ ਕਰਕੇ ਕਹਿ ਰਹੇ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਉਹ ਉਹਦੇ ਵਿੱਚ ਜਾ ਕੇ ਸਾਨੂੰ ਕੀ ਮਿਲਣਾ, ਸਾਨੂੰ ਮਾਣ ਕਰਨਾ ਆਉਂਦਾ ਸੀ, ਅਸੀਂ ਰਿਜੈਕਟਡ ਆ ਤਾਂ ਰਿਜੈਕਟਡ ਹੀ ਰਹਿਣ ਦਿਓ। ਉਹ ਪੰਜਾਬ ਦੇ ਵਿੱਚ ਉਹਨਾਂ ਝਾਕੀਆਂ ਨੂੰ ਪੇਸ਼ ਕਰਨ ਜਾ ਰਹੇ ਆ ਗਣਤੰਤਰ ਦਿਵਸ ਤੇ, ਤੇ ਉਹ ਕਹਿੰਦੇ ਅਸੀਂ ਉੱਧਰ ਕਰ ਲਾਂਗੇ, ਸਾਨੂੰ ਮਾਣ ਕਰਨਾ ਆਉਂਦਾ, ਅਸੀਂ ਬੇਇੱਜ਼ਤੀ ਨਹੀਂ ਕਰਾਉਣੀ ਹੈਗੀ ਉੱਧਰ।
ਜੀ
ਇਹ ਗੱਲ ਹੈ ਤਾਂ ਜਾਇਜ਼ ਆ ਕਿ ਜਦੋਂ ਰਿਜੈਕਟਡ ਹੋ ਗਈ ਚੀਜ਼, ਫਿਰ ਉਹਨੂੰ ਤੁਸੀਂ ਉੱਥੇ ਕਿਉਂ ਬੁਲਾਇਆ ਜਾ ਰਿਹਾ? ਜੇ ਰਿਜੈਕਟਡ ਨਹੀਂ ਸੀ ਜਾਂ ਤੁਹਾਨੂੰ ਲੱਗਦਾ ਸੀਗਾ ਕਿ ਇਹਦੀ ਥਾਂ ਬਣਦੀ ਹੈ, ਕੋਈ ਸਥਾਨ ਦੇਣਾ ਚਾਹੀਦਾ ਸੀਗਾ, ਫਿਰ ਝਾਕੀਆਂ ਦੇ ਵਿੱਚ ਵੀ ਦੇ ਦੇਣਾ ਚਾਹੀਦਾ ਸੀਗਾ। ਪੋਲਿਟਿਕਸ ਨਹੀਂ ਨਾ ਕਰਨੀ ਚਾਹੀਦੀ ਇੱਥੇ, ਕਿ ਸਾਨੂੰ ਵਿਤਕਰਾ ਨਹੀਂ ਕਰਨਾ ਚਾਹੀਦਾ ਕਿ ਜੇ ਸਾਡੀ ਪਾਰਟੀ ਹੋਊਗੀ ਤਾਂ ਹੀ ਅਸੀਂ ਝਾਕੀ ਸ਼ਾਮਲ ਕਰਾਂਗੇ, ਸਾਡੀ ਪਾਰਟੀ ਸਰਕਾਰ ਹੋਊਗੀ ਤਾਂ ਹੀ ਝਾਕੀ ਸ਼ਾਮਲ ਕਰਾਂਗੇ। ਉਹ ਚੀਜ਼ਾਂ ਛੱਡ ਕੇ ਤਿਆਗ ਕੇ ਸੈਂਟਰ ਦਾ ਦੇਖੋ ਸਭ ਨੂੰ ਬਰਾਬਰ ਰੱਖਣਾ ਪਊਗਾ। ਸੈਂਟਰ ਦੇ ਵਿੱਚ ਤਾਂ ਕੋਈ ਇੱਦਾਂ ਦਾ ਬੰਦਾ ਆਊਗਾ, ਇੱਦਾਂ ਦੀ ਸਰਕਾਰ ਆਊਗੀ ਜਿਹੜੀ ਸਾਰੀਆਂ ਸਟੇਟਸ ਨੂੰ ਦੇਖੂ ਕਿ ਇਹ ਬਰਾਬਰ ਦੇ ਨੇ। ਦੇਸ਼ ਦੀ ਤਰੱਕੀ ਦੇ ਵਿੱਚ ਹਰ ਇੱਕ ਸਟੇਟ ਦਾ ਆਪਣਾ ਹਿੱਸਾ ਆ, ਆਪਣਾ ਯੋਗਦਾਨ। ਸੋ ਇਹ ਉਹ ਯੋਗਦਾਨ ਭੁਲਾ ਕੇ ਸਿਰਫ ਸਿਆਸਤ ਦੇ ਉੱਤੇ ਗੇਮ ਖੇਡਦੇ ਨੇ। ਚਾਹੁੰਦੇ ਨੇ ਕਿ ਬੀਜੇਪੀ ਚਾਰੇ ਪਾਸੇ ਹੋਵੇ, ਬੀਜੇਪੀ ਦਾ ਰਾਜ ਹੋਵੇ। ਜੇ ਬੀਜੇਪੀ ਦਾ ਰਾਜ ਹੋਊਗਾ, ਸਾਡੀ ਕੁਰਸੀ ਜਿਹੜੀ ਹੈਗੀ ਆ ਉਹ ਬਚਦੀ ਹੈ, ਅਸੀਂ ਬੈਠੇ ਆ ਉੱਥੇ ਤੇ ਸਾਡੀ ਕੁਰਸੀ ਜਿਹੜੀ ਹੈ ਉਹ ਸੇਫ ਰਹੂਗੀ। ਉਹ ਉਹਦੇ ਤਹਿਤ ਸਾਰਾ ਕੁਝ ਕਰ ਰਹੇ ਨੇ ਜੀ।
ਜੀ ਬਿਲਕੁਲ ਬਿਲਕੁਲ। ਸੋ ਪਰਮਿੰਦਰ ਜੀ, ਨਾਲ ਜੁੜਨ ਦੇ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi.